ਮਾਰ ਲੈਣ ਜਿੰਨੇ ਮਰਜ਼ੀ ਹੈ, ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿੱਧੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ?
ਅਗਲੀ ਰਣਨੀਤੀ ਕੀ ਹੈ?
ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਨਦੇ, ਸਾਨੂੰ ਡਾਂਗ ਨਾਲ ਮਾਰਦੇ, ਫਿਰ ਰੋੜੇ ਚਲਾਉਣੇ ਆ ਅਸੀਂ।
ਰਣਨੀਤੀ ਕੀ ਹੈ ਅਗਲੀ ਹੁਣ ਤੁਹਾਡੀ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ।
ਹਾਂਜੀ।
ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ।
ਧੰਨਵਾਦ।
ਹੁਣ ਇਹਨਾਂ ਦੀ ਇੱਕ ਦਲੀਲ ਆਈ, ਕਹਿੰਦੇ ਜੀ ਅਸੀਂ ਤਾਂ ਬਾਹਰੋਂ ਬਾਹਰੋਂ ਕਰਨੀ, ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ ਹੈ। ਅਸੀਂ ਡੀਸੀ ਨੂੰ ਮਿਲੇ ਆ, ਜੇ ਕੋਈ ਇਹੋ ਜਿਹੀ ਗੱਲ ਸੀ ਸਾਨੂੰ ਉਹ ਦੱਸ ਦੇ ਵੀ ਆਹ ਗੱਲ ਹੈ ਯਾਰ, ਐਡੀ ਕੁ ਸਾਡੀ ਮਜਬੂਰੀ ਆ, ਸਾਨੂੰ ਕਰ ਲੈਣ ਦਿਓ। ਅਸੀਂ ਸੋਚ ਲਾਂਦੇ, ਇੱਧਰ ਵਕੀਲਾਂ ਨੂੰ ਪੁੱਛ ਲਾਂਦੇ ਭਾਈ ਕਿੱਡੀ ਗੱਲ ਹੈ ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ, ਫਿਰ ਅਸੀਂ ਉਹ ਕੋਈ ਸੋਚ ਲਾਂਦੇ। ਡੀਸੀ ਬੋਲਦਾ ਇਹ ਹੈ, ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ, ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ, ਕਹਿੰਦਾ ਚਾਹੇ 10 ਖਨੌਰੀਆਂ ਬਣ ਜਾਣ, ਸਾਡੀ ਮਜਬੂਰੀ ਆ, ਕੋਰਟ ਦਾ ਫੈਸਲਾ ਲਾਗੂ ਕਰਾਂਗੇ। ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ, ਗੈਸ ਪਾਈਪਲਾਈਨ ਹੈ, ਹਾਈ ਕੋਰਟ ਦਾ ਫੈਸਲਾ ਹੈ। ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ, ਜੋ 24 ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ। ਡੀਸੀ ਨੇ ਉਹ ਕੇਸ ਬਣਾ ਕੇ ਭੇਜਤੇ 55 ਬੰਦਿਆਂ ਦੇ, ਇੱਕ ਬੰਦੇ ਨੂੰ ਚੈੱਕ ਦਿੱਤਾ ਵੀ ਪਿਛਲੇ ਦਿਨਾਂ 'ਚ ਉਹਦੇ ਦਸਤਖਤ ਗਲਤ ਕਰੇ ਹੋਏ ਆ। ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਫੈਸਲਾ ਸੀ ਫਿਰ ਡੱਲੇਵਾਲ ਦੀ ਜਾਨ ਬਚਾਓ, ਫਿਰ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ, ਉਦੋਂ ਫੈਸਲਾ ਕਿੱਧਰ ਗਿਆ? ਜੇ ਐ ਫੈਸਲੇ ਹੁੰਦੇ ਹੁਣ, ਉਹ ਰੀਗਲ ਸਿਨੇਮਾ ਨਹੀਂ ਚਲਾਇਆ ਇਹਨਾਂ ਨੇ ਹੁਣ ਤੱਕ। ਕਦੋਂ ਦੀ ਗੱਲ ਹੈ? 72 ਵੇਲੇ ਦੀ ਗੱਲ ਹੈ ਨਾ। ਉੱਥੇ ਵਿਦਿਆਰਥੀ ਮਾਰਤੇ ਇਹਨਾਂ ਨੇ। ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦੇਣੀ, ਨਹੀਂ ਸਣਕਣ ਦਿੱਤੀ ਵਿਦਿਆਰਥੀਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ, ਨਹੀਂ ਚੱਲਣ ਦਿੱਤਾ। ਉਹ ਫੈਕਟਰੀ ਹੈ, ਫੈਕਟਰੀ ਨੂੰ ਵੀ ਇਹ ਯਾਦਗਾਰ ਬਣਾਉਣਗੇ, ਹਜੇ ਤੱਕ ਬੰਦ ਨਹੀਂ ਕਰ ਰਹੇ। ਬੰਦ ਪਈ ਆ ਉਹ, ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਬੰਦ ਕਰਨਾ ਹੈ, ਮਤਲਬ ਵੀ ਇਹ ਨਹੀਂ ਚੱਲ ਸਕਦੀ, ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ। ਇਹ ਕਾਤਲ ਬਣਦੇ ਆ। ਜਿਹੜਾ ਪ੍ਰਬੰਧ ਹੈ, ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜੋ ਰੁਜ਼ਗਾਰ ਨਹੀਂ ਰਿਹਾ, ਚਾਹੇ ਅਸੀਂ ਖੁਦਕਸ਼ੀਆਂ ਕਰਦੇ ਆ, ਇਹ ਕਾਤਲ ਆ ਉਹਨਾਂ ਦੇ। ਜਿੰਨੀਆਂ ਸੜਕਾਂ ਜਾਨ ਖਾਊ ਹੈ, ਸਾਡੇ ਪੰਜ ਬੰਦੇ ਗਏ, ਕਸੂਰ ਉਸ ਇੰਜੀਨੀਅਰ ਦਾ ਜਿਹਨੇ ਉਹ ਸੜਕ ਬਣਾਈ ਹੈ, ਕਸੂਰ ਉਹਦਾ ਜਿਹਨੇ ਉਹ ਠੇਕਾ ਲਿਆ। ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ। ਉਹਦੇ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਵੜਿਓ ਜਿੰਨੇ ਪੱਤਰਕਾਰ ਹੋ, ਆਸੇ ਘਰ ਹੈ ਉਹਦਾ, ਟਰੈਕਟਰ ਸਪੈਸ਼ਲ ਰੱਖਿਆ ਹੋਇਆ ਹੈ। ਉਹ ਕਹਿੰਦਾ ਮੈਂ ਘੱਟੋ ਘੱਟ ਰੋਜ਼ ਦੋ ਗੱਡੀਆਂ ਕੱਢਦਾ ਇੱਥੋਂ,
ਠੀਕ ਹੈ।
ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ। ਜਿਹਦਾ ਮਤਲਬ ਲੋਕ ਤਾਂ ਯਾਰ ਕੀੜੇ ਮਕੌੜੇ ਐ, ਮਰ ਜਾਣਗੇ ਤਾਂ ਕੀ ਹੈ, ਬਥੇਰੀ ਆਬਾਦੀ ਹੈ ਕਹਿੰਦੇ।
ਧੰਨਵਾਦ।
ਇੰਪਲੀਮੈਂਟ ਤਾਂ ਭਾਈ ਸਰਕਾਰ ਨੇ ਕਰਨਾ।